ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜਿੰਦਾਬਾਦ, ਐਮਐਲਏ ਸਾਹਿਬ ਲਾਲਪੁਰਾ ਜਿੰਦਾਬਾਦ, ਲਾਲਜੀਤ ਜੀ ਭੁੱਲਰ ਸਾਹਿਬ ਜਿੰਦਾਬਾਦ।
ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਲਾਲਪੁਰ ਸਾਹਿਬ ਜਿੰਦਾਬਾਦ, ਲਾਲਪੁਰ ਸਾਹਿਬ ਜਿੰਦਾਬਾਦ, ਲਾਲਪੁਰ ਸਾਹਿਬ ਜਿੰਦਾਬਾਦ।
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਕਾਹਲਵਾਂ ਜੀ।
ਅੱਜ ਕਾਹਲਵਾਂ ਪਿੰਡ ਦੇ ਵਿੱਚ ਭਾਰੀ ਪੱਧਰ ਤੇ ਇਕੱਠ ਕੀਤਾ ਗਿਆ ਵਾ।
ਜੀ ਸਰ।
ਇਸ ਸੰਬੰਧ ਵਿੱਚ ਇਕੱਠ ਹੋਇਆ ਹੈ?
ਅੱਜ ਹਲਕਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਐਮਪੀ ਦੀ ਚੋਣ ਮੈਦਾਨ ਵਿੱਚ ਆ ਚੁੱਕੇ ਆ। ਉਸ ਦੇ ਸਬੰਧ ਵਿੱਚ ਅੱਜ ਬਹੁਤ ਭਾਰੀ ਇਕੱਠ ਹੋ ਰਿਹਾ ਪਿੰਡ ਲਾਲਪੁਰਾ ਸਾਹਿਬ, ਸਰਦਾਰ ਮਨਜਿੰਦਰ ਸਿੰਘ ਐਮਐਲਏ ਲਾਲਪੁਰਾ ਸਾਹਿਬ ਦੇ ਕੋਲ। ਤੇ ਆਮ ਆਦਮੀ ਪਾਰਟੀ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਤਨ ਮਨ ਦੇ ਨਾਲ ਆਪਣਾ ਵੱਧ ਤੋਂ ਵੱਧ ਵੋਟਾਂ ਪਾ ਕੇ ਲਾਲਜੀਤ ਭੁੱਲਰ ਨੂੰ ਜਿਤਾਉਣ ਦੀ ਕਿਰਪਾਲਤਾ ਕਰੋ।
ਜਿਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਦਾ ਇਤਿਹਾਸ ਰਚਿਆ ਆਮ ਆਦਮੀ ਪਾਰਟੀ ਨੇ, ਹੁਣ ਤੁਸੀਂ ਕਿਵੇਂ ਵੇਖਦੇ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜੋ ਆਪਣੀ ਹ- ਲੋਕ ਸਭਾ ਹਲਕਾ ਤੋਂ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਹੀ, ਤੇ ਇਹੋ ਹੀ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਹੀ ਆਮ ਆਦਮੀ ਪਾਰਟੀ ਲੈ ਕੇ ਇਹਦੇ ਜਿੱਤ ਪ੍ਰਾਪਤ ਕਰੂਗੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਨਰਵੈਲ ਸਿੰਘ ਜੀ।
ਇਸ ਸੰਬੰਧ ਵਿੱਚ ਇਕੱਠ ਹੋਇਆ ਹੈ?
ਇਹ ਜੀ ਆਪਣਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਸਾਹਿਬ ਚੋਣ ਲੜ ਰਹੇ ਆ, ਉਹਦੇ ਸਬੰਧ 'ਚ ਆਪਣਾ ਮਨਜਿੰਦਰ ਸਿੰਘ ਲਾਲਪੁਰਾ ਨੇ ਆਪਣੇ ਪਿੰਡ ਇਕੱਠ ਰੱਖਿਆ, ਉਹ 'ਚ ਜਾਣ ਵਾਸਤੇ ਅਸੀਂ ਇਹ ਪਿੰਡ ਕਾਹਲ ਵੱਲੋਂ ਸਾਰੇ ਉਮੀਦਵਾਰ ਤਿਆਰ ਹੋਏ ਆ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਫੜ ਕੇ ਪੰਜਾਬ ਇਤਿਹਾਸ ਰਚਿਆ ਹੈ।
ਹਾਂਜੀ।
ਐਤਕੀ ਵਾਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜੀ ਇਹ ਰਾਤ ਦਿਨ ਮਿਹਨਤ ਕਰ ਰਹੇ ਹਾਂ ਪਿੰਡ ਦੇ ਵਿੱਚ ਵਰਕਰ ਤੌਰ 'ਤੇ, ਅਤੇ ਅਸੀਂ ਆਸ ਕਰਦੇ ਹਾਂ ਵੀ ਇਹ ਐਤਕੀ ਤੇਰਾਂ ਤੇਰਾਂ ਸੀਟਾਂ ਜਿਸ ਤਰ੍ਹਾਂ ਦੋ ਹਜ਼ਾਰ ਬਾਈ 'ਚ ਇਤਿਹਾਸ ਰਚਿਆ, ਉਦੋਂ ਵੱਧ ਇਤਿਹਾਸ ਰਚਾਂਗੇ ਜੀ ਇਹ ਇਸ ਵੋਟਾਂ ਦੇ ਵਿੱਚ।
ਵੇਖਿਆ ਜਾ ਰਿਹਾ ਕਿ ਮੌਜੂਦਾ ਸਰਕਾਰ ਛੱਡ ਕੇ ਕਈ ਬੀਜੇਪੀ ਜਾਂ ਕਾਂਗਰਸ ਜਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਨੇ, ਇਹਦਾ ਕੀ ਕਾਰਨ ਹੈ?
ਉਹ ਜੀ ਹਰ ਵਾਰ ਹੀ ਇਸ ਤਰ੍ਹਾਂ ਕੋਈ ਜਿਹਨੂੰ ਕਿਸੇ ਨੂੰ ਟਿਕਟ ਨਹੀਂ ਮਿਲਦੀ, ਉਹ ਕਹਿੰਦਾ ਮੈਂ ਦੂਸਰੀ ਪਾਰਟੀ 'ਚ ਲੈ ਲਾਂ, ਦੂਸਰੀ ਪਾਰਟੀ ਵਾਲੇ ਆਂਦੇ ਵੀ ਪਤਾ ਨਹੀਂ ਇਹ ਕਿਹੋ ਦਾ ਆਦਮੀ, ਅਸੀਂ ਲੈ ਲਈਏ ਇਹਨੂੰ, ਬਸ ਇਹੋ ਕਾਰਨ ਆ। ਹਰ ਵਾਰੀ ਹੁੰਦਾ, ਇੱਕ ਵਾਰ ਨਵੀਂ ਗੱਲ ਥੋੜ੍ਹੀ ਹੋਈ ਇਹ।
ਪਾਰਟੀ ਚੰਗਾ ਕੰਮ ਕਰ।
ਤੁਹਾਡਾ?
ਮੇਰਾ ਨਾਮ ਧਰਮ ਸਿੰਘ ਜੀ, ਪਿੰਡ ਕਾਲੋ ਪਿੰਡ ਕਾਹਲਵਾਂ ਜੀ।
ਇਸ ਸੰਬੰਧ ਵਿੱਚ ਇਕੱਠ ਕੀਤਾ ਗਿਆ ਅੱਜ?
ਅੱਜ ਅਸੀਂ ਜੀ ਉਹ ਆਪਣਾ ਲਾਲਜੀਤ ਭੁੱਲਰ ਸਾਹਿਬ ਨੂੰ ਐਮਪੀ ਬਣਨ ਦੇ ਵਿੱਚ ਬਣਨ ਦੇ ਸੰਬੰਧ ਦੇ ਵਿੱਚ ਆਪਣਾ ਭਾਊ ਸੁਖਦੇਵ ਸਿੰਘ ਦੇ ਹੁਣਾਂ ਦੀ ਅਗਵਾਈ ਦੇ ਹੇਠ ਅਸੀਂ ਮਨਜਿੰਦਰ ਸਿੰਘ ਲਾਲਪੁਰਾ ਦੇ ਪਿੰਡ ਉੱਥੇ ਜਾ ਰਹੇ ਹਾਂ, ਅਤੇ ਉਹਨਾਂ ਨੂੰ ਜੋ ਕਿ ਮੀਟਿੰਗ ਹੋਣੀ ਅੱਜ, ਮੀਟਿੰਗ ਦੇ ਵਿੱਚ ਸ਼ਾਮਲ ਹੋਣ ਵਾਸਤੇ ਸਾਡਾ ਪਿੰਡ ਕਾਹਲਵਾਂ ਤੋਂ ਜੱਥਾ ਪੂਰਾ ਜਾ ਰਿਹਾ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ, ਇਤਿਹਾਸ ਇੱਕ ਰਚਿਆ ਗਿਆ ਨਵੇਂ ਸਿਰਿਓਂ।
ਹਾਂਜੀ।
ਤੁਹਾਨੂੰ ਕੀ ਲੱਗਦਾ ਦੋ ਹਜ਼ਾਰ ਚੌਵੀ ਵਿੱਚ ਕਿਵੇਂ ਹੋਵੇਗਾ?
ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਆਮ ਪਾਰਟੀ ਨਾਲ ਪੂਰਾ ਸਹਿਯੋਗ ਕਰਾਂਗੇ, ਜਿੱਥੇ ਜਾਣ ਦੀ ਲੋੜ ਪਈ ਜਾਵਾਂਗੇ ਵੀ ਅਤੇ ਆਮ ਪਾਰਟੀ ਨੂੰ ਪੂਰੀਆਂ ਹੁੰਮ ਹੁਮਾ ਕੇ ਜਿਤਾਵਾਂਗੇ।
ਹਾਂਜੀ, ਕਿੰਨਾ ਤੁਹਾਡਾ?
ਮੇਰਾ ਨਾਂ ਜੀ ਸੁਖਦੇਵ ਸਿੰਘ ਆ।
ਕਿਹੜਾ ਪਿੰਡ ਆ?
ਪਿੰਡ ਕਾਹਲਵਾਂ ਜੀ।
ਕਿਸ ਸੰਬੰਧ ਵਿੱਚ ਇਕੱਠ ਕੀਤਾ ਗਿਆ ਅੱਜ?
ਅਸੀਂ ਜੀ ਲਾਲਪੁਰੇ ਮਨਜਿੰਦਰ ਸਿੰਘ ਲਾਲਪੁਰਾ ਜੀ ਦੀ ਅਗਵਾਈ ਹੇਠ ਜਾ ਰਹੇ ਹਾਂ। ਲਾਲਜੀਤ ਭੁੱਲਰ ਜੀ ਐਮਪੀ ਦੀ ਸੀਟ ਵਿੱਚ ਖੜ੍ਹੇ ਆ, ਉਹਦੀ ਮੀਟਿੰਗ ਅੱਜ ਰੈਲੀ ਆ, ਉਹਦੇ ਵਿੱਚ ਅਸੀਂ ਬਹੁਤ ਹੁੰਮ ਹੁਮਾ ਕੇ ਆਪਣਾ ਜਥਾ ਲੈ ਕੇ ਆਪਣੇ ਜ਼ੋਰ ਸ਼ੋਰ ਦੇ ਨਾਲ ਅਸੀਂ ਆਪਣਾ ਪੂਰੀ ਅਗਵਾਈ ਕਰਾਂਗੇ ਅਤੇ ਲਾਲਪੁਰ ਲਾਲਜੀਤ ਭੁੱਲਰ ਜੀ ਦੀ ਅਸੀਂ ਜਿੱਤ ਪ੍ਰਾਪਤ ਕਰਾਂਗੇ। ਆਉਣ ਵਾਲੀਆਂ ਚੋਣਾਂ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਅਸੀਂ ਅੱਗੇ ਵੱਧ ਕੇ ਕੰਮ ਕਰਾਂਗੇ।
ਦੋ ਹਜ਼ਾਰ ਬਾਈ ਵਿੱਚ ਬਹੁਤ ਭਾਰੀ ਜਿੱਤ ਪ੍ਰਾਪਤ ਹੋਈ ਆ।
ਹਾਂਜੀ ਹਾਂਜੀ, ਹੁਣ ਵੀ ਉਹਦੇ ਨਾਲੋਂ ਅਸੀਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ, ਵੱਧ ਚੜ੍ਹ ਕੇ ਉਹਦੇ ਨਾਲੋਂ ਜਿੱਤ ਪ੍ਰਾਪਤ ਕਰਾਂਗੇ। ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਲਾਲਪੁਰ ਐਮਐਲਏ ਲਾਲਪੁਰ ਜੀ ਜਿੰਦਾਬਾਦ, ਐਮਐਲਏ ਲਾਲਪੁਰ ਜੀ।
ਨਾਲਾ ਨਿਕਲਦਾ ਤੇ ਅੰਦਰ ਵਾੜ ਦੇ।
ਉੱਥੇ ਛੱਤ ਹੈਗੀ ਵੇ। ਬੰਦੇ ਦੇ ਵਾੜ ਏਕੜ ਸਾਰੇ ਫਿਰ ਵੀ ਰਹਿੰਦੇ ਆ।
ਸਰਪੰਚ, ਇੱਥੇ ਰੈਲੀ ਹੋ ਰਹੀ ਤੇ ਕੀ ਤੁਹਾਡਾ ਨਾਮ ਤੇ ਕਿਹੜਾ ਤੁਹਾਡਾ ਕੋਦਾ?
ਧੰਨਵਾਦ ਜੀ। ਮੈਂ Rajinder Singh Usman, chairman movement trust Tarn Taran. ਇੱਥੇ ਅੱਜ ਪੂਰੀ ਲੋਕ ਸਭਾ ਜਿਹੜੀ ਆਪਣੇ ਖਡੂਰ ਸਾਹਿਬ ਹਲਕੇ ਤੋਂ ਜਿਹੜੇ ਉਮੀਦਵਾਰ ਨੇ ਆਪਣੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹ ਪਹੁੰਚ ਰਹੇ ਨੇ ਤੇ ਬੜੀ ਤੁਸੀਂ ਵੇਖ ਹੀ ਲਿਆ ਵਾ ਕਿ ਬੜੇ ਜੋਰਾਂ ਸ਼ੋਰਾਂ ਦੇ ਨਾਲ ਖਡੂਰ ਸਾਹਿਬ ਹਲਕੇ ਦੇ ਲੋਕ ਲਾਲਜੀਤ ਨੂੰ ਪਿਆਰ ਕਰਦੇ ਨੇ। ਸਾਡੇ ਹਰਮਨ ਪਿਆਰੇ ਜਿਹੜੇ ਐਮਐਲਏ ਨੇ ਹਲਕਾ ਖਡੂਰ ਸਾਹਿਬ ਤੋਂ, ਉਹਨਾਂ ਨੂੰ ਵੀ ਪਿਆਰ ਕਰਦੇ ਨੇ। ਕੁਝ ਹੀ ਮਿੰਟਾਂ ਦੇ ਵਿੱਚ ਰੈਲੀ ਫੁੱਲ ਭਰੀ ਦਿਖੂਗੀ ਤੁਹਾਨੂੰ।
ਕਿੱਦਾਂ ਜਿਹੜੀ ਇਹ ਲੋਕ ਸਭਾ ਚ ਚੋਣਾਂ ਆ ਰਹੀਆਂ, ਵਿਰੋਧੀ ਪਾਰਟੀ ਕਿਸ ਤਰ੍ਹਾਂ ਜਾਪਦੇ ਤੁਹਾਨੂੰ?
ਹਾਂਜੀ, ਵਿਰੋਧੀ ਪਾਰਟੀ ਤੁਸੀਂ ਵੇਖ ਹੀ ਰਹੇ, ਵਿਰੋਧ ਵਿਰੋਧ ਚ ਆਉਣ ਵਾਲਾ ਹੈਗਾ ਹੀ ਕੋਈ ਨਹੀਂਗਾ ਸਾਡੇ ਕੈਂਡੀਡੇਟ ਦੇ ਸਾਹਮਣੇ। ਇਹਨਾਂ ਕੋਲ ਕੈਂਡੀਡੇਟ ਹੀ ਕੋਈ ਨਹੀਂ ਹੈਗਾ, ਨਾ ਕਾਂਗਰਸ ਕੋ, ਨਾ ਅਕਾਲੀ ਦਲ ਕੋ, ਨਾ ਬੀਜੇਪੀ ਕੋ। ਅਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਪਾਏ। ਲਾਲਜੀਤ ਤੋਂ ਡਰਦੇ ਨੇ ਸਾਰੇ। ਆਮ ਆਦਮੀ ਪਾਰਟੀ ਦਾ ਇਹਨਾਂ ਦੇ ਮਨ 'ਚ ਡਰ ਹੈ, ਇਹਨਾਂ ਕੋਲ ਕੈਂਡੀਡੇਟ ਹੀ ਨਹੀਂ ਆ ਰਿਹਾ। ਜਿਹੜਾ ਵੀ ਕੋਈ ਕੈਂਡੀਡੇਟ ਮਾੜਾ ਮੋਟਾ ਲੱਗਦਾ ਕਿ ਹਾਂ ਜੀ ਮੈਂ ਨਾ ਆਉਂਦਾ ਮਾੜਾ ਮੋੜ, ਉਹ ਵੀ ਗੋ ਬੈਕ ਹੋ ਜਾਂਦਾ।
ਕਿੱਦਾਂ ਦੇਖਦੇ ਜਿਹੜਾ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ, ਕੀ ਬੀਜੇਪੀ ਡਰਦੀ ਆ ਤੇ ਜਿਹੜੀ ਆਮ ਆਦਮੀ ਪਾਰਟੀ ਕੋਲ ਜਿਹੜੀ ਆ?
ਦੇਖੋ ਜੀ, ਡਰ ਹੀ ਆਮ ਆਦਮੀ ਪਾਰਟੀ ਦਾ, ਡਰ ਹੀ ਕੇਜਰੀਵਾਲ ਦਾ, ਡਰ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾ ਦਾ। ਇਹਨਾਂ ਨੂੰ ਇਹ ਕਦੀ ਈਡੀ ਪਵਾ ਦਿਓ, ਕਦੀ ਕੋਈ, ਕਦੀ ਕੋਈ, ਕੋਈ ਨਾ ਕੋਈ ਬਹਾਨਾ ਲੱਭ ਕੇ ਬੇਫਜ਼ੂਲ ਤੋਂ ਕੇਜਰੀਵਾਲ ਨੂੰ ਅੰਦਰ ਡੱਕਿਆ ਹੈ। ਉਹਨਾਂ ਕੋਲ ਕੋਈ ਵੀ ਇਹਨਾਂ ਕੋਲ ਪੁਖਤਾ ਪ੍ਰੂਫ ਨਹੀਂ ਹੈਗਾ।
ਜਿਸ ਤਰ੍ਹਾਂ ਕਿਸਾਨ ਬੀਜੇਪੀ ਦੀ ਵਿਰੋਧਤਾ ਕਰ ਰਹੇ ਆ, ਆਪਣੇ ਵੱਲੋਂ ਕੁਛ ਵਿਰੋਧਤਾ ਹੋਊਗੀ ਇਹਨਾਂ ਦੀ?
ਨਾ ਜੀ ਨਾ, ਆਪਣੇ ਆਪ ਜਿਹੜੇ ਕਿਸਾਨ ਨੇ ਉਹ ਸਾਡੇ ਨਾਲ ਨੇ, ਸਾਡੇ ਭਰਾ ਨੇ ਉਹ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਦੇਖੋ, ਜਿਹੜਾ ਮੁੰਡਾ ਸੀ ਆਪਣਾ ਅਰਸ਼, ਉਹਦੀ ਸ਼ਹੀਦੀ ਹੋਈ ਉੱਥੇ ਕਿਸਾਨ ਧਰਨੇ ਦੇ ਉੱਤੇ। ਸਰਕਾਰ ਨੇ ਇੱਕ ਤਾਂ ਉਹਨਾਂ ਦੀ ਮਾਲੀ ਸਹਾਇਤਾ ਕੀਤੀ, ਇੱਕ ਕਰੋੜ ਰੁਪਏ ਦਾ ਤਾਂ ਸ਼ਹੀਦੀ ਪੁਰਸਕਾਰ ਦੇ ਕੇ ਉਹਨਾਂ ਨੂੰ, ਤੇ ਨਾਲ ਹੀ ਉਹਨਾਂ ਦੀ ਭੈਣ ਨੂੰ ਛੋਟੀ ਨੂੰ ਇੱਕ ਨੂੰ ਸਰਕਾਰੀ ਨੌਕਰੀ। ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੇ ਕਿਸਾਨ ਸਾਡੇ ਨਾਲ ਖੜੇ ਆ।
ਵੋਟਰਾਂ ਸਪੋਰਟਰਾਂ ਨੂੰ ਕੀ ਸਪੋਰਟ ਕਰਨਾ ਚਾਹੁੰਦੇ, ਕੀ ਸੰਦੇਸ਼ ਦੇਣਾ ਚਾਹੁੰਦੇ?
ਕੀ ਅਪੀਲ ਕਰੋਗੇ ਅੱਜ?
ਵੇਖੋ ਜੀ, ਵੋਟਰਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਵੇਖੋ ਦੋ ਸਾਲ ਦੇ ਆਮ ਆਦਮੀ ਪਾਰਟੀ ਦੇ ਕੰਮ ਵੇਖੋ ਤੇ ਗਾਂਹ ਵੀ ਆਉਣ ਵਾਲੇ ਤਿੰਨ ਸਾਲ ਨੇ ਸਾਡੇ। ਜੇ ਅਸੀਂ ਲੋਕ ਸਭਾ ਤੋਂ ਲਾਲਜੀਤ ਭੁੱਲਰ ਨੂੰ ਜਿਤਾ ਕੇ ਭੇਜਾਂਗੇ ਤੇ ਸਾਡੀ ਆਵਾਜ਼ ਲੋਕ ਸਭਾ ਦੇ ਵਿੱਚ ਵੀ ਬੁਲੰਦ ਹੋਊ।
ਲੋਕਾਂ 'ਚ ਵਿਚਰਦੇ ਜੇ ਕੀ ਮੁੱਦੇ ਨੂੰ ਲੈ ਕੇ ਜਿਹੜੀ ਹੈ ਵੋਟ ਮੰਗੀ ਜਾਊਗੀ?
ਨਹੀਂ, ਲੋਕ ਸਾਡੇ ਨਾਲ ਨੇ ਜੀ। ਅਸੀਂ ਮੈਂ ਪਹਿਲਾਂ ਹੀ ਕਹਿ ਰਿਹਾ, ਮੁੱਦੇ ਸਾਡੇ ਕੋਲ ਬਿਜਲੀ ਦਾ ਬਿੱਲ ਅਸੀਂ ਜ਼ੀਰੋ ਆ ਰਿਹਾ ਹੈ, ਠੀਕ ਹੈ ਜੀ। ਹੋਰ ਵੀ ਕਿੰਨੇ ਹਸਪਤਾਲਾਂ ਦੇ ਵਿੱਚ ਸੁਵਿਧਾ ਨੇ, ਮੁਹੱਲਾ ਕਲੀਨਿਕ ਨਵੇਂ ਖੋਲ੍ਹੇ ਜਾ ਰਹੇ ਨੇ ਤੇ ਹੋਰ ਵੀ ਬਤਾਲੀ ਹਜ਼ਾਰ ਦੇ ਕਰੀਬ ਘੱਟੋ ਘੱਟ ਸਰਕਾਰੀ ਨੌਕਰੀ ਦੇ ਚੁੱਕੇ ਆ। ਸਾਡੇ ਕੋਲ ਤੇ ਮੁੱਦੇ ਬੜੇ ਆ, ਅਸੀਂ ਲੋਕਾਂ 'ਚ ਜਾ ਵੀ ਰਹੇ ਆ, ਲੋਕ ਸਾਨੂੰ ਕਹਿ ਵੀ ਰਹੇ ਆ ਕਿ ਨਹੀਂ ਤੁਸੀਂ ਕੰਮ ਬਹੁਤ ਵਧੀਆ ਕੀਤਾ।
ਕੀ ਮੀਟਿੰਗ ਹੋ ਰਹੀ ਆ?
ਅ, ਇਹ ਸਾਡੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਤੇ ਉਹਦੇ ਸਬੰਧ ਦੇ ਵਿੱਚ ਮੀਟਿੰਗ ਹੋ ਰਹੀ ਆ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਆ ਹਲਕਾ ਖਡੂਰ ਸਾਹਿਬ ਤੋਂ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੇ ਉਮੀਦਵਾਰ ਨੇ, ਤੇ ਉਹਨਾਂ ਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਇੱਥੋਂ ਜਿਤਾਵਾਂਗੇ। ਤੇ ਅੱਜ ਪੂਰੇ ਜਿੰਨੇ ਸਾਡੇ ਹਲਕੇ ਦੇ ਵਰਕਰ ਸਾਹਿਬਾਨ ਨੇ ਸਾਰਿਆਂ ਨੂੰ ਸੱਦਾ ਦਿੱਤਾ, ਇਹ ਖੁੱਲ੍ਹਾ ਕਿਹਾ ਉਹ ਆਪਾਂ ਵਿਚਾਰ ਚਰਚਾ ਕਰੀਏ।
ਵੋਟਰਾਂ ਸਪੋਰਟਰਾਂ ਨੂੰ ਕੀ ਸਪੋਰਟ ਦੇਣਾ ਚਾਹੁੰਦੇ ਜੀ, ਕੀ ਕਹਿਣਾ ਚਾਹੁੰਦੇ ਜੀ?
ਬਸ ਇਹੀ ਕਿ ਤੁਸੀਂ ਸਾਨੂੰ ਪਿਆਰ ਬਖਸ਼ਿਆ ਸੀ ਤਾਂ ਮੈਨੂੰ ਪਿਛਲੀ ਵਾਰ ਐਮ ਐਲ ਏ ਬਣਾਇਆ ਤੁਸੀਂ ਵੋਟਾਂ ਪਾ ਕੇ, ਤਾਂ ਮੈਂ ਵੀ ਦੋ ਸਾਲ ਤੁਹਾਡੇ ਨਿੱਜੀ ਕੰਮ ਹੋਏ, ਪਿੰਡਾਂ ਦੇ ਕੰਮ ਹੋਏ, ਦਿਲ ਖੋਲ੍ਹ ਕੇ ਕੀਤੇ ਆ, ਤੇ ਤੁਸੀਂ ਤਗੜੇ ਹੋ ਕੇ ਜਿਹੜਾ ਉਹ ਹੁਣ ਸਪੋਰਟ ਕਰੋ।
ਕਿਹੜੇ ਮੁੱਦੇ ਨਾਲ ਵੋਟ ਲਓਗੇ ਐਤਕੀ?
ਮੁੱਦੇ ਸਾਰੇ ਹੀ ਸਾਡੇ ਨੇ, ਕੰਮ ਹੀ ਸਾਰੇ ਅਸੀਂ ਸਹੀ ਕਰਨ ਡਏ ਆ। ਲੋਕਾਂ ਨੂੰ ਪਤਾ ਹੈ, ਜਿਵੇਂ ਆ ਬਿਜਲੀ ਜਿਹੜੀ ਹੈ ਉਹ ਆ, ਸਰਕਾਰ ਨੇ ਇੱਕ ਵੱਡੀ ਸਹੂਲਤ ਦਿੱਤੀ ਹੈ, ਛੇ ਸੌ ਯੂਨਿਟ ਦੀ ਦਿੱਤੀ ਆ। ਆ ਸੜਕਾਂ ਵੇਖੋ, ਆਪਣੇ ਹਲਕੇ ਦੇ ਵਿੱਚ ਸਿਰਫ ਪੰਜ ਛੇ ਸੜਕਾਂ ਟੁੱਟੀਆਂ ਰਹਿ ਗਈਆਂ, ਸਾਰੀਆਂ ਤਕਰੀਬਨ ਸੜਕਾਂ ਆਪਾਂ ਬਣਾ ਦਿੱਤੀਆਂ ਵਾ। ਤੇ ਇਵੇਂ ਹੀ ਤੁਸੀਂ ਲਾਓ ਆਹ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਸੀ ਉਹ ਸਾਰੇ ਜਿਹੜੇ ਬਹਾਲ ਕਰਦੇ ਆ। ਸੋ ਬੜੇ ਮੁੱਦੇ ਨੇ। ਸਿੱਖਿਆ ਦਾ ਮੁੱਦਾ ਹੈ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਇੱਕ ਜਿਨ੍ਹਾਂ ਵੱਲ ਕਿਸੇ ਨੇ ਕਦੇ ਧਿਆਨ ਹੀ ਨਹੀਂ ਦਿੱਤਾ, ਤੇ ਹਸਪਤਾਲ ਚੰਗੇ ਕਰ ਰਹੇ ਹਾਂ, ਮੁਹੱਲਾ ਕਲੀਨਿਕ ਬਣਾ ਰਹੇ ਹਾਂ। ਸੋ ਹਰ ਪੱਖੋਂ ਜਨਤਾ ਨੂੰ ਜਿਹੜੀ ਸਹੂਲਤ ਹੀ ਸਹੂਲਤ ਜਿਹੜੀ ਆ ਦਿੱਤੀ।
ਜਿਹੜੀ ਆ- ਜਿਹੜੀ ਆਮ ਪਾਰਟੀ ਦੇ ਕ- ਲੀਡਰਾਂ ਨੂੰ ਅ, ਭਾਜਪਾ ਵੱਲੋਂ ਜਾਂ ਕੇਂਦਰ ਸਰਕਾਰ ਈਡੀ ਵੱਲੋਂ ਗ੍ਰਿਫਤਾਰ ਕੀਤੇ, ਉਹ ਕਿਸ ਤਰ੍ਹਾਂ ਤੁਸੀਂ ਵੇਖਦੇ ਜੇ?
ਕਿੱਦਾਂ ਦੇਖਦੇ ਜੀ?
ਆਹ ਦੇਖੋ, ਗੱਲ ਇਹ ਆ ਕਿ ਚਲੋ ਬਾਕੀ ਗੱਲਾਂ ਤਾਂ ਬਾਅਦ ਦੀਆਂ ਵਾ, ਪਰ ਜੇ ਇਲੈਕਸ਼ਨਾਂ ਦੇ ਵੇਲੇ ਕਿਸੇ ਨੂੰ ਫੜਿਆ ਜਾਂਦਾ ਤੇ ਤਾਂ ਸਿੱਧਾ ਹੀ ਸਮਝ ਆਉਂਦੀ ਲੋਕਾਂ ਨੂੰ ਵੀ ਇਹ ਰਾਜਨੀਤਿਕ ਭਾਵਨਾ ਦੇ ਨਾਲ, ਗਲਤ ਭਾਵਨਾ ਨਾਲ ਉਹਨੂੰ ਅਰੈਸਟ ਕੀਤਾ ਗਿਆ। ਬਾਕੀ ਇਮਾਨਦਾਰ ਪਾਰਟੀ, ਇਹਦਾ ਇੱਕ ਇੱਕ ਨੇਤਾ ਇਮਾਨਦਾਰ ਆ ਤੇ ਭ੍ਰਿਸ਼ਟਾਚਾਰ ਦੇ ਨੂੰ ਖਤਮ ਕਰਨ ਲਈ ਤੇ ਇਹਦਾ ਜਨਮ ਹੋਇਆ। ਸੋ ਸਾਡਾ ਕਦੇ ਵੀ ਕੋਈ ਨੇਤਾ ਦਾਗੀ ਨਹੀਂ ਹੋਊ।
ਭਾਜਪਾ ਕਿਤੇ ਹਾਰ ਦੇ ਕਾਰਨ ਨਹੀਂ ਉਹ ਗ੍ਰਿਫਤਾਰ ਕਰ ਰਹੀ ਬੰਦੇ?
ਨਹੀਂ, ਹਾਰ ਦੇ ਕਾਰਨ ਨਹੀਂ ਆ, ਉਹ ਤੇ ਸਾਰੇ ਲੋਕਾਂ ਨੂੰ ਹੀ ਪਤਾ ਕਿ ਮੋਦੀ ਜਿਹੜਾ ਘਬਰਾ ਗਿਆ ਵਾ ਤੇ ਤਾਂ ਹੀ ਹੁਣ ਈਡੀ ਨੂੰ ਅੱਗੇ ਕੀਤਾ ਵਾ। ਤੇ ਇਹ ਜਿਹੜਾ ਅਰਵਿੰਦ ਕੇਜਰੀਵਾਲ ਨਾਲ ਹੋਇਆ, ਇਹ ਕਰਕੇ ਨਰਿੰਦਰ ਮੋਦੀ ਨੇ ਬਹੁਤ ਵੱਡੀ ਗਲਤੀ ਕਰ
ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਵੋਟਰਾਂ ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਦੇ ਕੇਡਰ, ਰੀੜ੍ਹ ਦੀ ਹੱਡੀ ਸਾਡੇ ਆਗੂ ਸਾਹਿਬਾਨਾਂ ਦਾ, ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦਾ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਆਏ ਆ, ਡਾਇਰੈਕਟਰ ਸਾਹਿਬ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਅੱਜ ਦੇ ਇਸ ਇਕੱਠ ਨੂੰ ਵੇਖ ਕੇ, ਠਾਠਾਂ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰਨ ਤੇ ਖਡੂਰ ਸਾਹਿਬ ਆ, ਇਹ ਭਿੜਨਗੇ ਆਪਸ ਦੇ ਵਿੱਚ ਤੇ ਤੀਹ ਹਜ਼ਾਰ ਤੋਂ ਵੱਡੀ ਲੀਡ ਕੱਲੀ ਕੱਲੀ ਖਡੂਰ ਸਾਹਿਬ ਵਿਧਾਨ ਸਭਾ ਦੇ ਵਿੱਚੋਂ ਆਊਗੀ। ਬਾਕੀ ਜਿਹੜੀਆਂ ਸਾਡੀਆਂ ਵਿਧਾਨ ਸਭਾ ਨੌ ਦੀਆਂ ਨੌ, ਕਿਸੇ ਚੋਂ ਤੀਹ ਹਜ਼ਾਰ, ਕਿਸੇ ਤੋਂ ਵੀਹ ਹਜ਼ਾਰ, ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ ਦੋ ਲੱਖ ਤੋਂ ਪਲੱਸ ਅਸੀਂ ਜਿੱਤਾਂਗੇ, ਆਮ ਆਦਮੀ ਪਾਰਟੀ ਜਿੱਤੂਗੀ।
ਰਵਾਇਤੀ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭਦੇ ਪਏ ਜੀ।
ਵੇਖੋ, ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਜਿਹੜੇ ਦਿੱਤੇ ਇਹਨਾਂ ਨੇ, ਜਿਵੇਂ ਡਿੰਪਾ ਜੀ ਦੀ ਤੁਸੀਂ ਵੀਡੀਓ ਵੇਖੀ ਆ, ਉਹ ਕਹਿੰਦੇ ਵੀ ਆਮ ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦਊ ਮੈਂ ਉਹਦੇ ਨਾਲ ਆ। ਵੇਖੋ, ਇਸ ਤਰ੍ਹਾਂ ਨਹੀਂ ਲਾੜਾ ਕਹਿੰਦਾ ਹੁੰਦਾ, ਜਿਹੜਾ ਲਾੜਾ ਵੇ ਹੁੰਦਾ ਮੈਂ ਜੰਜ ਮੈਂ ਲੈ ਕੇ ਜਾਊਂਗਾ, ਘੋੜੀ ਤੇ ਮੈਂ ਚੜੂੰਗਾ, ਵਹੁਟੀ ਮੈਂ ਵਿਆਹ ਕੇ ਲਿਆਊਂ। ਉਹ ਭੱਜਣ ਦੇ ਹੁੰਦੇ, ਜਿਹਨੂੰ ਮਰਜ਼ੀ ਵਹੁਟੀ ਦੇ ਦਿਓ, ਮੈਂ ਭੰਗੜਾ ਪਾ। ਸਾਢੇ ਚਾਰ ਸੌ ਸੀਟ ਖੜੂਗੀ। ਬੀਜੇਪੀ ਦੇ ਦਾਅਵੇ ਫੋਕਲੇ ਖੋਖਲੇ ਆ। ਲੋਕ ਅਰਵਿੰਦ ਕੇਜਰੀਵਾਲ ਨੂੰ, ਇੰਡੀਆ ਅਲਾਇੰਸ ਨੂੰ ਜਿਤਾਉਣਗੇ। ਜਿੰਨੇ ਜਿੰਨੇ ਧੱਕਾ ਕੀਤਾ ਆ, ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਏ। ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ 'ਚ ਭੇਜਿਆ। ਹੁਣ ਲੋਕ ਪੂਰੇ ਭਾਰਤ ਦੇ ਆਮ ਆਦਮੀ ਪਾਰਟੀ ਨੂੰ ਤੇ ਇੰਡੀਆ ਅਲਾਇੰਸ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਸਾਢੇ ਚਾਰ ਸੌ ਉਮੀਦਵਾਰ ਪੰਜ ਸੌ ਤਰਤਾਲੀ ਚੋਂ ਲੋਕ ਸਭਾ 'ਚ ਭੇਜਣਗੇ ਤੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਹੱਕ ਹਕੂਕ ਅਸੀਂ ਲੈ ਕੇ ਆਵਾਂਗੇ। ਧੰਨਵਾਦ।
ਕਿਹੜੀਆਂ, ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿਹੜੀਆਂ ਕਿਤਾਬਾਂ ਪੜ੍ਹ ਲਈਆਂ ਉਹ ਇਹਨਾਂ ਨੂੰ ਦੁਨੀਆ।
ਦੋ ਹਜ਼ਾਰ ਬਾਈ ਦੇ ਵਿੱਚ ਵਧੀਆ ਅਸਾਂ ਵੋਟਾਂ ਪਾਈਆਂ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ ਬਣੇ।
ਆਮ ਆਦਮੀ ਪਾਰਟੀ।
ਮੁੜ ਗਏ ਆ, ਲੱਗਦਾ ਸੀ ਵੀ ਉਹ ਨਹੀਂ ਹੋਣਾ, ਪਰ ਇਹ ਤੋਂ ਵੀ ਡਬਲ ਬੰਦੇ ਜਿਹੜੇ ਬਾਹਰ ਗਏ ਆ। ਪੰਜਾਬ ਇਹ ਤੋਂ ਅੱਗੇ ਨਹੀਂ ਵੱਡਾ ਕਰਨਾ। ਤੇ ਦੂਜੀ ਮੇਰੀ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸੰਦੀਪ ਪਾਠਕ ਜੀ ਉੱਥੇ ਪਹੁੰਚੇ ਸੀ, ਉੱਥੇ ਵਰਕਰ ਮਿਲਣੀ ਰੱਖੀ।
ਹੁਣ ਮੈਂ ਬੇਨਤੀ ਕਰੂੰਗਾ, ਕੇਵਲ ਚੋਲਾ ਜੀ ਨੂੰ ਦਿਓ।
ਇੱਕ ਹੀ ਮਿੰਟ ਵਾਸਤੇ ਵੀ ਮੇਰੇ ਸੰਗਤ ਦੇ ਰੂਬਰੂ।
ਨੇ ਕਿਹਾ, ਲਾਲਪੁਰਾ ਸਾਹਿਬ ਸਾਹਮਣੇ ਬੈਠੇ ਸੀ, ਐਮਐਲਏ ਸਾਡੇ ਲਾਲਪੁਰਾ ਸਾਹਿਬ, ਮਹਿਬੂਬ ਨੇਤਾ, ਨੇਤਾ ਨਹੀਂ ਬੇਟਾ, ਉਹ ਸਾਹਮਣੇ ਬੈਠੇ ਸੀ। ਕਹਿੰਦੇ ਲਾਲਪੁਰਾ ਸਾਹਿਬ, ਭੁੱਲਰ ਸਾਹਿਬ ਨੇ ਹਾਸੇ ਮਜ਼ਾਕ ਨੇ ਕਿਹਾ ਵਾ ਕਿ ਢਿੱਲੇ ਚੱਲ ਰਹੇ ਆ। ਲਾਲਪੁਰਾ ਸਾਹਿਬ, ਆ ਸਾਰੀਆਂ ਫੋਟੋਆਂ ਖੜੀਆਂ ਕਰ ਦੋ। ਮੰਤਰੀ ਸਾਹਿਬ ਦਾ ਉਤੋਂ ਹੁਕਮ ਆਇਆ। ਅੱਛਾ, ਮੰਤਰੀ ਸਾਹਿਬ ਨੇ ਕਿਹਾ, ਖੈਰੀ ਕਲਸੀ ਨੇ ਕਿਹਾ, ਮੰਤਰੀ ਸਾਹਿਬ ਕਹਿ ਰਹੇ ਲਾਲਪੁਰਾ ਸਾਹਿਬ ਢਿੱਲੇ ਚੱਲ ਰਹੇ ਆ। ਤੇ ਅੱਜ ਮੈਂ ਦੱਸ- ਦੱਸਣਾ ਚਾਹੁੰਦਾ, ਮੰਤਰੀ ਸਾਹਿਬ, ਭੁੱਲਰ ਸਾਹਿਬ।
ਵੀ ਸਕੂਲ ਦੇ ਬਾਹਰ ਗੇਟ ਦੇ ਅੱਗੇ ਗੱਡੀ ਲਾ ਕੇ ਆਪਣੀ ਗੱਡੀ ਪਾਸੇ ਕਰ ਪਾਸੇ ਕਰ ਦੇ। ਸੋ ਐਮੀ ਭਾਜੀ।
ਪਿੰਡ ਲਾਲਪੁਰਾ ਦੇ ਇਸ ਮੰਚ ਤੇ ਬਿਰਾਜਮਾਨ ਸਾਡੇ ਕੈਬਨਿਟ ਮੰਤਰੀ ਅਤੇ ਲੋਕ ਸਭਾ
ਟਿਕਟਾਂ ਦਿਓ, ਜਿੱਥੇ ਜਿੱਥੇ ਤੁਹਾਡਾ ਭੈਣ ਭਰਾ, ਹਰੇਕ ਨੂੰ ਬੇਨਤੀ ਕਰੋ ਵੀ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ, ਲਾਲਜੀਤ ਭੁੱਲਰ ਨੂੰ ਆਪਾਂ ਐਮਪੀ ਬਣਾ ਕੇ ਭੇਜਣਾ ਤੇ ਤੁਹਾਡੇ ਕੰਮ ਕਰਨੇ ਮੇਰੀ ਜ਼ਿੰਮੇਵਾਰੀ ਆ। ਐਸੀ ਪਰਿਵਾਰਾਂ ਲਈ ਵੀ ਕੋਈ ਵੱਡਾ ਪੈਕੇਜ ਲੈ ਕੇ ਆਵਾਂਗੇ।
ਅੱਜ ਵੀਰੋ, ਤੁਸੀਂ ਪਾਰਟੀ ਦੇ ਜਿਹੜੇ ਜੁਝਾਰੂ ਵਰਕਰ ਜੀ, ਗਾਂਹ ਸਰਪੰਚ ਵੀ ਤੁਹਾਡੇ ਤੋਂ ਬਣਨੇ ਆ, ਪੰਚ ਵੀ ਤੁਹਾਡੇ ਤੋਂ ਬਣਨੇ ਆ। ਇਹ ਪਾਰਟੀ ਦੀ ਵੀ ਪਾਲਿਸੀ ਆ।
ਤਾਂ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਸਕੱਤਰ ਸਿੰਘ ਜੀ ਸੰਧੂ ਸਾਹਿਬ ਐਨ ਆਰ I ਕਿ ਉਹ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਸਰਦਾਰ ਸਕੱਤਰ ਸਿੰਘ ਜੀ ਸੰਧੂ ਸਾਹਿਬ ਐਨ ਆਰ I, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ।
ਸਰਦਾਰ ਸ਼ਮਸ਼ੇਰ ਸਿੰਘ ਜੀ ਕੱਲਾ, ਉਹ ਵੀ ਇੱਥੋਂ ਪਹੁੰਚ ਗਏ ਨੇ, ਸਾਡੇ ਬਲਾਕ ਪ੍ਰਧਾਨ ਨੇ ਬੜੇ ਜੁਝਾਰੂ।